ਲਓ ਵੀ ਮਿੱਤਰੋ, ਪਿੰਡ ਫਰਵਾਹੀ ਆ ਗਏ, ਬਰਨਾਲੇ ਤੋਂ ਸਿਰਫ 3-4 ਕਿਲੋਮੀਟਰ ਫਰਵਾਹੀ ਪੈ ਜਾਂਦਾ ਤੇ ਬਾਈ ਗੁਰਪਾਲ ਦੇ ਘਰੇ ਆ ਗਏ। ਅੱਜ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ, ਤਿੰਨੇ ਰੰਗ ਦੇ ਨੀਲੇ ਨੇ। ਤੇ ਇੱਧਰ ਖੜਾ ਹੈਗਾ ਸਟੈਂਡਰਡ, ਜਿਹੜਾ ਲੋਕਲ ਬਰਨਾਲੇ ਜ਼ਿਲ੍ਹੇ ਦਾ ਬਣਿਆ ਹੋਇਆ, ਹੰਡਿਆਏ 'ਚ ਬਣਿਆ ਹੋਇਆ। ਤੇ ਆ ਗਿਆ ਸਾਰਿਆਂ ਦੀ ਪਸੰਦ ਨਿਊ ਹਾਲੈਂਡ 3630 ਤੇ ਇੱਧਰ ਆ ਗਿਆ ਸੋਨਾਲੀਕਾ। ਤੇ ਪਹਿਲਾਂ ਆਪਾਂ ਬਾਈ ਗੁਰਪਾਲ ਨੂੰ ਮਿਲਦੇ ਆ। ਕੀ ਹਾਲ ਆ ਬਾਈ?
ਵਧੀਆ ਬਾਈ, ਹੋਰ ਕਰਨੇ ਕਾਇਮ ਹੈ?
ਵਧੀਆ ਵਧੀਆ ਬਾਈ, ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਠੀਕ ਹੈ।
ਨਿਬੇੜ ਲਿਆ ਸੀਜ਼ਨ ਦਾ ਕੰਮ?
ਹਾਂ, ਨਿਬੜ ਗਿਆ।
ਮੱਕੀ ਮੁੱਕੀ ਪਾਤਾ ਚਾਰ?
ਬਸ ਹੁਣੀ ਵਿਹਲੇ ਹੋਏ ਆ।
ਹੁਣੀ ਵਿਹਲੇ ਹੋਏ ਹੋ। ਤੇ ਫਿਰ ਆਹ ਸੋਨਾਲੀਕਾ ਕਿੰਨਾ ਮਾਡਲ ਆ ਬਾਈ?
ਇਹ 2018 ਜੀ।
2018 ਮਾਡਲ ਆ, 750 RX 100 ਵਾਲਾ ਹੈਗਾ ਨਾ?
ਹਾਂ ਜੀ।
ਤੇ ਇਹ ਕਿੰਨਾ ਚੱਲਿਆ ਹੋਇਆ ਬਾਈ?
ਚੱਲਿਆ 2100 ਘੰਟਾ।
2100 ਘੰਟਾ ਚੱਲਿਆ ਹੋਇਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ?
ਸਾਰਾ ਓਰੀਜਨਲ ਹੈ, ਨਾਲ ਦੇ ਟਾਇਰ ਲਾਏ ਆਪਾਂ ਇਹਦੇ 65।
ਅੱਛਾ, ਨਾਲ ਦੇ ਟਾਇਰ ਲਾ ਕੇ ਆਪਾਂ ਨਵੇਂ ਪਵਾਤੇ।
ਨਵੇਂ ਪਾਇਆ ਕੱਦੂ ਵੇਲੇ ਬਸ, ਜਮਾ ਨਵੇਂ।
ਜਮਾ ਨਵੇਂ ਟਾਇਰ ਨੇ। ਬਾਈ ਰਿੰਬਾਂ ਦਾ ਵੀ ਚੈੱਕ ਕਰਾ ਦਿਓ ਤੇ ਆ ਪਿਛਲੇ ਰਿੰਬ ਵੀ ਚੈੱਕ ਕਰਵਾ ਦਿਓ। ਕਨੋਪੀ ਵਗੈਰਾ ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ ਬਾਈ।
ਹਾਂ ਜੀ।
ਤੇ ਬਾਈ ਆ ਪਿੱਛੋਂ ਕੰਡੀਸ਼ਨ ਚੈੱਕ ਕਰਵਾ ਦਿਓ ਹੁੱਕ ਹੱਕ ਦੀ। ਗਿਣਤੀ ਦੇ ਵਾਰੀ ਟਰਾਲੀ ਪਈ ਹੋਈ ਆ ਹਨਾ?
ਕੰਮ ਲੈਤਾ ਪਰ ਟਰੈਕਟਰ ਤੋਂ ਲਾਂਭਾ ਨਹੀਂ ਦੇ ਸਕਦਾ ਬੰਦਾ, ਚਾਹੇ ਵਾਹ ਕੇ ਲੈ ਜੇ ਉਰੇ।
ਬਸ ਮਤਲਬ ਵਾਹ ਕੇ ਲੈ ਜਾ, ਚਾਹੇ ਸਾਰਾ ਦਿਨ ਬਾਹ ਲਾ।
ਸਾਰਾ ਦਿਨ ਵਾਹ ਲੈ, ਗਾਰੰਟੀ ਆ ਫੁੱਲ।
ਗਾਰੰਟੀ ਆ ਫੁੱਲ।
ਹਾਂ ਜੀ।
ਨੰਬਰ ਕਿੱਥੋਂ ਦਾ ਬਾਈ ਇਹਦਾ?
ਪਟਿਆਲੇ ਦਾ।
ਪਟਿਆਲੇ ਦਾ ਨੰਬਰ ਹੈ। ਕਿੰਨਵੀਂ ਪਾਰਟੀ ਦੇ ਨਾਮ ਆ?
ਪਹਿਲੀ।
ਪਹਿਲੀ ਪਾਰਟੀ ਦਾ। ਤੇ ਇਹਦਾ ਰੇਟ ਕੀ ਰਹੂ?
ਰੇਟ 5,15,000 ਜੀ।
5,15,000।
ਹਾਂਜੀ।
ਮੌਕੇ ਤੇ?
ਪੂਰੇ 5 ਲੱਖ ਦਾ ਦੇਵਾਂਗੇ ਜੀ।
ਪੂਰੇ 5 ਲੱਖ ਦਾ। ਇਹ ਤੇ ਲੋਨ ਕਿੰਨੇ ਦਾ ਹੋ ਜੂ?
ਹਾਂਜੀ। ਲੋਨ 4.25 ਲੱਖ ਦਾ ਹੋ ਜੂ ਜੀ।
4.25 ਲੱਖ ਦਾ, ਯਾਨੀ ਕਿ 75,000 ਰੁਪਏ ਲਿਆਉਣ ਤੇ ਆਹ ਟਰੈਕਟਰ ਲੈ ਜਾਣ।
ਹਾਂ ਜੀ।
ਤੇ ਇੱਧਰ ਖੜਾ ਹੈਗਾ ਨਿਊ ਹਾਲੈਂਡ 3630, ਇਹ ਕਿੰਨਾ ਮਾਡਲ ਆ ਬਾਈ?
ਇਹ 2007 ਆ ਜੀ।
2007 ਮਾਡਲ ਆ ਇਹ। 2 ਸਪੀਡ ਆ,
ਕੰਡੀਸ਼ਨ ਦਾ ਓਰੀਜਨਲ ਆ ਸਾਰਾ।
ਸਾਰਾ ਓਰੀਜਨਲ ਆ।
ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਆ, 2 ਸਪੀਡ ਆ ਬਾਈ।
ਹਾਂ ਜੀ।
ਤੇ ਬਿਨਾ ਪਾਵਰ ਵਾਲਾ ਹੈ ਨਾ?
ਬਿਨਾਂ ਪਾਵਰ ਤੋਂ।
ਬਿਨਾ ਪਾਵਰ ਤੋਂ ਆ। ਇਹਦਾ ਨੰਬਰ ਕਿੱਥੋਂ ਦਾ?
ਇਹਦਾ ਹੀ ਪਟਿਆਲੇ ਦਾ।
ਇਹਦਾ ਵੀ ਪਟਿਆਲੇ ਦਾ। ਇਹ ਕਿੰਨਵੀਂ ਪਾਰਟੀ ਦੇ ਨਾਮ ਆ?
ਇਹ ਦੂਜੀ ਦੇ ਆ ਜੀ।
ਇਹ ਦੂਜੀ ਦਾ। ਇਹਦੇ ਟਾਇਰਾਂ ਦੀ ਕੰਡੀਸ਼ਨ ਕੀ ਹੈ?
ਟਾਇਰ ਹੈਗੇ 70 75 ਪੈਸੇ ਸਹੀ।
70 75 ਟਾਇਰ ਪੈਸੇ ਹੈਗੇ ਨੇ ਟਾਇਰ।
ਹਾਂ ਜੀ।
ਆਹ ਕੰਡੀਸ਼ਨ ਵਗੈਰਾ ਬਲੌਕ ਵਗੈਰਾ ਦਾ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਹੈ।
ਸੋ ਦਾ ਵੀ ਸਾਰਾ ਓਰੀਜਨਲ ਹੈ ਨਾ?
ਸਾਰਾ।
ਤੇ ਇਹਦਾ ਰੇਟ ਕੀ ਰਹੂ ਬਾਈ?
ਇਹਦਾ ਰੇਟ ਆ 3,30,000 ਜੀ।
3,30,000।
ਹਾਂ ਜੀ।
ਇਹ ਮੌਕੇ ਤੇ ਕਿੰਨੇ ਦਾ ਛੱਡ ਦੇਗਾ?
ਤਿੰਨ ਦਸ ਦਾ।
ਪੂਰੇ ਤਿੰਨ ਚ ਹੀ ਕਰ ਦੇ।
ਦੇ ਦਾਂਗੇ ਪੂਰਾ ਤਿੰਨ ਦਾ।
ਲਓ ਵੀ ਸੱਜਣੋ, ਪੂਰੇ ਤਿੰਨ ਚ ਬਣ ਜੂਗਾ ਨਿਊ ਹਾਲੈਂਡ 3630। ਤੇ ਆਹ ਆ ਗਿਆ ਇੱਧਰ ਜਮਾ ਕਹਿੰਦੇ ਸਟੈਂਡਰਡ ਹੈ।
ਹਾਂਜੀ।
ਟਰੈਕਟਰਾਂ ਦਾ ਫੋਰਚੂਨਰ ਹੈ ਨਾ, ਫੋਰਚੂਨਰ ਦੇ ਮੁਕਾਬਲਾ ਦਾ ਹੈ।
ਹਾਂ, 2021 ਮਾਡਲ ਹੈ।
ਇਹ ਲੋਕਲ ਬਰਨਾਲੇ ਦਾ ਬਣਿਆ ਹੋਇਆ ਬਾਈ।
ਹਾਂ ਜੀ।
ਇਹਦਾ ਨੰਬਰ ਕਿੱਥੋਂ ਦਾ?
ਲੋਕਲੀ।
ਲੋਕਲੀ ਬਰਨਾਲੇ ਦਾ ਹੀ ਆ।
ਆਪਣੇ ਪਿੰਡ ਦਾ ਹੀ ਨਵਾਂ ਨਿਕਲਿਆ ਵਾ।
ਲੈ ਫਰਵਾਹੀ ਦਾ ਹੀ ਨੰਬਰ ਆ ਤੇ ਫਰਵਾਹੀ 'ਚ ਹੀ ਖੜਾ ਹੈਗਾ।
ਹਾਂ।
ਬਾਈ ਮੂਹਰਲੇ ਟਾਇਰ ਚੈੱਕ ਕਰਾਇਓ। ਬਾਈ ਨੇ ਏਜੰਸੀ ਚੋਂ ਕਢਾਉਣ ਸਾਰ ਪਹਿਲਾਂ ਮੂਹਰਲੇ ਟਾਇਰ ਵੱਡੇ ਪਵਾਏ ਨੇ, ਨਾਲ ਪਿਛਲੇ ਵੀ ਪਵਾਤੇ। ਕਿੰਨੇ ਕਿਤੇ ਪੈ ਜਾਂਦੇ ਨੇ ਬਾਈ ਇਹ?
ਇਹਨੇ ਦਿੱਤੇ ਸੀ ਪੈਸੇ ਉਹਨੇ ਨਵੇਂ ਉਹਦੀ ਲਿਆਉਣ ਸਾਰ।
ਅੱਛਾ, ਮਤਲਬ 20-25,000 ਰੁਪਇਆ ਉਹ ਟਾਇਰਾਂ ਨਾਲ ਪਾਇਆ ਹੋਇਆ।
ਹਾਂ, ਹੋਣਗੇ 75,000 ਦੇ ਟਾਇਰ ਇਹ। ਹਾਂ, ਪਾਇਆ ਪਿਆ।
ਘੋੜਾ ਬੰਪਰ ਵੀ ਪੂਰਾ ਹੈਵੀ ਚ ਲਵਾਇਆ ਹੋਇਆ, ਕਨੋਪੀ ਵੀ ਚੰਗੀ ਲਵਾਈ ਹੋਈ ਆ।
ਥੋੜਾ ਬੰਪਰ ਆ ਹਾਂ।
ਇਹ ਸਟੈਂਡਰਡ 460 60 ਹਾਰਸ ਪਾਵਰ ਵਾਲਾ, ਡਬਲ ਕਲਚ, 3 ਸਪੀਡ ਹੈ, ਡਬਲ ਕਲਚ ਵਾਲਾ।
ਹਾਂ ਜੀ, 3 ਸਪੀਡ ਵਾਲਾ।
ਬਈ ਆ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ।
ਹੂੰ। ਸਾਰਾ ਓਰੀਜਨਲ ਆ। ਇਹਦਾ ਕੱਦੂ ਚ ਵੀ ਨਹੀਂ ਵੜਿਆ ਟਰੈਕਟਰ।
ਇਹ ਕੱਦੂ ਚ ਵੀ ਨਹੀਂ ਵੜਿਆ ਹੋਇਆ ਹੈਗਾ।
ਨਾ।
ਬਈ ਆ ਰਿੰਬ ਚੈੱਕ ਕਰਾਇਓ।
ਆਹ ਰਿੰਬ ਚੈੱਕ ਕਰਵਾ ਦਿਓ, ਆਹ ਹੁੱਕ ਚੈੱਕ ਕਰਾਇਓ। ਮੈਨੂੰ ਲੱਗਦਾ ਇੱਕ ਦੋ ਵਾਰੀ ਗਿਣਤੀ ਵਾਰੀ ਟਰਾਲੀ ਪਾਈ ਹੋਈ ਆ ਨਾ?
ਬਸ ਹਾਂ।
ਗਿਣਤੀ ਦਾ ਇੱਕ ਦੋ ਵਾਰੀ ਟਰਾਲੀ ਪਾਈ ਹੋਈ ਆ। ਤੇ ਬਾਈ ਇਹਦਾ ਰੇਟ ਕੀ ਰਹੂਗਾ?
ਇਹ ਰੇਟ ਆ 5,40,000 ਜੀ।
5,40,000 ਦਾ।
ਹਾਂਜੀ।
ਮੌਕੇ ਤੇ ਇਹਦਾ ਰੇਟ ਕੀ ਬਣ ਜੂਗਾ?
ਇਹ ਦੇ ਦਾਂਗੇ 5.25 ਦਾ।
5.25 ਲੱਖ ਦਾ। ਹੋਰ ਖਿੱਚ ਧੂਹ ਕੇ ਜੇ?
ਹੋਰ ਕਰ ਦਾਂਗੇ ਥੋੜਾ ਬਾਹਲਾ।
ਮੈਂ ਕਹਿੰਦਾ ਪੂਰਿਆਂ 'ਚ ਹੋ ਜੂ।
ਪੂਰਿਆਂ ਤੋਂ ਘੱਟ ਤਾਂ ਨਹੀਂ ਹੋਣਾ ਜੇ ਤੂੰ ਕਹਿ ਤਾ।
ਚੱਲ ਕਰ ਹੀ ਦਈ ਹੁਣ, ਜਦੋਂ ਮੈਂ ਕਹਿ ਤਾ ਹੁਣ ਮੂੰਹ ਚੋਂ ਨਿਕਲ ਗਿਆ।
ਬਸ ਹਾਂ।
ਲਓ ਵੀ ਸੱਜਣੋ, ਪੂਰੇ 5 ਲੱਖ 'ਚ ਬਣ ਜੂ ਸਟੈਂਡਰਡ 460। ਤੇ ਬਾਈ ਇਹ ਤੇ ਲੋਨ ਕਿੰਨੇ ਦਾ ਹੋ ਜੂ?
ਲੋਨ 4 ਲੱਖ ਦਾ ਪੱਕਾ ਹੀ ਹੋ ਸਕਦਾ ਵੱਧ ਹੋ ਜੇ।
ਮਤਲਬ 4 ਲੱਖ ਦਾ ਲੋਨ ਹੋ ਜੂ, ਮਤਲਬ ਲੱਖ ਕੁ ਰੁਪਿਆ ਲਿਆਉਣ ਸਟੈਂਡਰਡ ਲੈ ਜਾਣ।
ਹਾਂ ਹਾਂ ਜੀ।
ਤੇ ਮਾਡਲ 21?
ਮਾਡਲ 21।
ਤੇ ਨੰਬਰ ਆਪਣੇ ਲੋਕਲ ਬਰਨਾਲੇ ਦਾ ਤੇ ਪਿੰਡ ਫਰਵਾਹੀ, ਬਰਨਾਲੇ ਤੋਂ 3-4 ਕਿਲੋਮੀਟਰ।
ਹਾਂਜੀ। 3-4 ਕਿਲੋਮੀਟਰ।
ਬਾਈ ਨੰਬਰ ਬੋਲਿਓ ਇੱਕ ਵਾਰੀ।
81464 17137।
ਤੇ ਬਾਕੀ ਬਾਈ ਗੁਰਪਾਲ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਤਿੰਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਗਾ।